ਹੈਗੇ। ਦੁੱਖ ਸੁਣਾਉਣ ਨੂੰ ਮੈਂ ਰੱਖੀ ਆ, ਘਰ ਖਵਾਉਣ ਨੂੰ ਇਹਨੇ ਉਹ ਰੱਖੀ ਆ। ਸਾਰਾ ਲੁੱਟ ਕੇ ਖਾ ਗਈ, ਹਜੇ ਪਤਾ ਨਹੀਂ ਕੀ ਕੁਛ ਕਰਕੇ ਛੱਡੂਗੀ ਇਹ। ਉਹਦਾ ਹੀ ਬੂਥਾ ਚੱਕੀ ਆਉਂਦੀ ਐ ਤਾਂ। ਜੇ ਨਾ ਬੁਲਾਈ ਤਾਂ ਸਿਆਪਾ, ਜੇ ਬੁਲਾ ਲਓ ਤਾਂ ਸਿਆਪਾ। ਇਹਦਾ ਪਤਾ ਨਹੀਂ ਕਿੱਦੇ ਜੱਬ ਨਿਬੜੂਗਾ।
ਕਿਵੇਂ ਆ ਪੁੱਤ, ਬਾਹਰ ਚ ਖੜੀ ਆ?
ਕਿਉਂ, ਆਪਦੇ ਬਾਰ 'ਚ ਵੀ ਨਹੀਂ ਖੜ ਸਕਦੀ ਮੈਂ? ਹੁਣ ਇੱਥੇ ਵੀ ਜੁਰਮਾਨਾ ਲੱਗਣਾ ਆ?
ਨੀ ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਧੁੱਪੇ ਖੜੀ ਆ ਤੂੰ।
ਨਾ ਤੂੰ ਕਿੱਥੋਂ ਤੁਰੀ ਆਉਣੀ ਆ? ਘਰੇ ਵੀ ਖੜ ਜਾ ਕਰ, ਸਾਰਾ ਦਿਨ ਗਲੀਆਂ ਹੀ ਖੱਚਦੀ ਰਹਿਨੀ ਆ।
ਨੀ ਪੁੱਤ, ਮੈਂ ਤਾਂ ਪੈਨਸ਼ਨ ਲੈ ਕੇ ਆਈ ਸੀਗੀ।
ਅੱਛਾ, ਪੈਨਸ਼ਨ ਲੈ ਕੇ ਆਈ ਐ। ਚੱਲ ਫਿਰ ਜਾ, ਤੇਰੀ ਉਹ ਨੂੰਹ ਉਡੀਕਦੀ ਹੋਣੀ ਆ, ਕਿਉਂਕਿ ਤੇਰੇ ਵਾਸਤੇ ਫਿਰ ਕੌਫੀ ਕੂਫੀ ਕਰ ਰੱਖੀ ਹੈ ਨਾ, ਪੈਨਸ਼ਨ ਜੇ ਲੈ ਕੇ ਆਈ ਆ।
ਨੀ ਪੁੱਤ, ਨਾ ਤਾਂ ਤੂੰ ਕੁਛ ਸਮਝਦੀ ਆ, ਨਾ ਮੈਨੂੰ ਉਹ ਸਮਝਦੀ ਆ। ਮੈਂ ਤਾਂ ਰੁਲੀ ਪਈ ਆ ਵਿੱਚ ਵਿਚਾਲੇ।
ਨਾ ਮੈਂ ਤੈਨੂੰ ਕਾਹਤੋਂ ਸਮਝਾਂ ਨਹੀਂ ਕੁਛ, ਹੈ? ਤੂੰ ਮੇਰੇ ਘਰੋਂ ਹਰ ਇੱਕ ਚੀਜ਼ ਵੰਡਾ ਕੇ ਉਹਦਾ ਘਰ ਭਰਤਾ।